ਕੇਸਰੀ ਲਹਿਰ, ਇਹ ਸਿੱਖ ਆਰਗੇਨਾਈਜੇਸ਼ਨ ਯੂਕੇ ਔਰ ਸਕਾਟਲੈਂਡ ਉਹ ਬੇਸਡ ਹੈ, ਉਹਨਾਂ ਨੇ pakistan ਨੂੰ ਇਹ ਅਰਜ਼ ਕੀਤਾ ਕਿ ਵੀ ਉਹ ਯੂਐਨ ਰੈਫਰੈਂਡਮ ਜਿਹੜਾ ਹੈ ਪੰਜਾਬ ਦੇ ਵਿੱਚ ਕਰਵਾਉਣ ਦੀ, ਪੰਜਾਬ ਦੀ ਆਜ਼ਾਦੀ ਦਾ, ਇਸ ਨੂੰ ਨੂੰ ਹਮਾਇਤ ਕਰਨ। To use his position to request that the government of Pakistan formally support a United Nations led binding referendum on the independence of Indian occupied Punjab. Hardeep Singh Nijjar ਦੀ ਸ਼ਹਾਦਤ ਕੈਨੇਡਾ 'ਚ ਹੁੰਦੀ ਹੈ, ਅਵਤਾਰ ਸਿੰਘ ਖੰਡਾ ਦੀ ਯੂਨਾਈਟਿਡ ਕਿੰਗਡਮ 'ਚ ਹੁੰਦੀ ਹੈ ਵੀਹ ਸੌ ਤੇਈ 'ਚ ਔਰ ਪਰਮਜੀਤ ਸਿੰਘ ਪੰਜਵੜ ਦੀ ਲਾਹੌਰ 'ਚ ਹੁੰਦੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਵੀ these assassinations have caused deep alarm within the Sikh and Punjabi communities globally, ਔਰ ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਗਵਰਨਮੈਂਟ ਆਫ pakistan ਤੋਂ, demand international investigations into the killing of Sikh activists.
Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਯੂਕੇ ਅਤੇ ਸਕਾਟਲੈਂਡ ਬੇਸ ਸਿੱਖ ਜਥੇਬੰਦੀ ਕੇਸਰੀ ਲਹਿਰ ਨੇ pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਮਰੀਅਮ ਨਵਾਜ਼ ਦੀ ਵਜ਼ਾਰਤ ਵਿੱਚ ਵਜ਼ੀਰ ਸਰਦਾਰ ਰਮੇਸ਼ ਸਿੰਘ ਅਰੋੜਾ ਨੂੰ ਅਪੀਲ ਕੀਤੀ ਹੈ ਕਿ ਉਹ ਸਿੱਖ ਰੈਫਰੈਂਡਮ ਦੇ ਮੁੱਦੇ ਨੂੰ ਯੂਐਨ ਸਿਕਿਉਰਿਟੀ ਕੌਂਸਲ ਵਿੱਚ ਉਠਾਉਣ ਲਈ pakistan ਸਰਕਾਰ ਨਾਲ ਲੌਬੀ ਕਰਨ। ਯਾਦ ਰਹੇ, ਇਸ ਵੇਲੇ pakistan ਦੋ ਸਾਲ ਲਈ ਯੂਐਨ ਸਿਕਿਉਰਿਟੀ ਕੌਂਸਲ ਦਾ ਨਾਨ ਵੀਟੋ ਜਿਹੜਾ ਮੈਂਬਰ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਜਿਹੜੀ ਇੱਕ ਇਸ ਸਾਰੇ ਕਨਫਲਿਕਟ ਚੋਂ, india pakistan ਦੇ ਡਰੋਨ ਔਰ ਮਿਸਲ ਵਾਰ ਚੋਂ ਪੋਜ਼ਿਟਿਵਿਟੀ ਨਿਕਲੀ ਕਿ ਸਿੱਖ ਕੌਮ ਐਜ਼ ਏ ਥਰਡ ਫੈਕਟਰ, ਜਿਨ੍ਹਾਂ ਨੇ ਪੰਜਾਬ ਦੇ ਸਿੱਖਾਂ ਨੇ ਕੋਈ ਅੱਗੇ ਵੱਧ ਕੇ ਭਾਰਤ ਦੀ ਹਮਾਇਤ ਨਹੀਂ ਕੀਤੀ, ਡਾਇਸਪੋਰਾ ਸਿੱਖਾਂ ਨੇ ਖੁੱਲ੍ਹ ਕੇ ਭਾਰਤ ਦਾ ਵਿਰੋਧ ਕੀਤਾ ਔਰ ਇਸ ਸਾਰੇ ਪੀਰੀਅਡ ਦੇ ਵਿੱਚ ਸਿੱਖਾਂ ਦੀ ਇੱਕ ਅੱਡਰੀ ਹੋਂਦ ਦੀ ਗੱਲ ਔਰ ਐਜ਼ ਏ ਪੋਲੀਟੀਕਲ ਫੈਕਟਰ we, as a buffer between the two, ਇਹ ਵੀ ਫੈਕਟ ਸਾਹਮਣੇ ਆਇਆ।
ਹੂੰ
ਔਰ ਹਾਲਾਂ ਭਾਰਤ ਨੇ ਇਸ ਸਾਰੇ ਚੋਂ ਘਬਰਾ ਕੇ ਇਹ ਸਟੋਰੀ ਆਪਣੇ ਮਿਲਟਰੀ ਲੈਫਟੀਨੈਂਟ ਜਨਰਲਾਂ ਰਾਹੀਂ ਪਲਾਂਟ ਕਰਨ ਦੀ ਕੋਸ਼ਿਸ਼ ਕੀਤੀ ਕਿ ਜੀ pakistan ਨੇ ਦਰਬਾਰ ਸਾਹਿਬ ਤੇ ਹਮਲਾ ਕਰਨਾ ਸੀ, ਉਹ ਇਸ ਲਈ ਉੱਥੇ ਜਿਹੜਾ ਉਹ ਪ੍ਰੋਟੈਕਟਿਵ ਗਨ ਲਾਈ ਗਈ ਔਰ ਜਿਹੜਾ ਬਾਅਦ ਝੂਠੀ ਨਿਕਲੀ ਔਰ ਉਹਨਾਂ ਨੂੰ ਸ਼ਰਮਿੰਦਗੀ ਦੇ ਨਾਲ ਉਹ ਬਿਆਨ ਵਾਪਸ ਲੈਣਾ ਪਿਆ।
ਹੂੰ
ਪਰ ਇਹ ਵੀ ਇਹਦਾ ਹੀ ਹਿੱਸਾ ਸੀ ਔਰ ਉਹ ਸਾਰੇ ਪੀਰੀਅਡ 'ਚ ਜਿਹੜੇ pakistan ਦੇ ਜਿਹੜੇ ਡਾਇਰੈਕਟਰ ਜਨਰਲ ਜਿਹੜੇ I S P R ਨੂੰ ਸ਼ਾਇਦ ਕਹਿੰਦੇ ਨੇ, ਇੰਟਰ ਸਰਵਿਸ ਪਬਲਿਕ ਰਿਲੇਸ਼ਨ, ਉਹਨਾਂ ਦੀ ਇੱਕ ਬਰੀਫ ਕਲਿੱਪ ਜਿਹੜੀ ਸਾਨੂੰ ਸਾਡੇ ਵੀਰ ਨਵਾਜ਼ ਚੌਧਰੀ ਜੀ ਨੇ ਔਰ ਇੱਕ ਹੋਰ ਵੀਰ ਨੇ ਵੀ, ਨਜ਼ਾਕਤ ਅਲੀ ਜੀ ਨੇ ਵੀ ਭੇਜੀ ਸੀ।
ਹੂੰ
ਹਾਲਾਂ ਮੈਂ ਉਹਨੂੰ ਦਿਖਾਣਾ ਚਾਹੁੰਦਾ ਸੀ, ਲੇਕਿਨ ਕੱਲ੍ਹ ਮੈਂ ਦੇਖਿਆ ਕਿ ਉਹਨੂੰ ਪ੍ਰਾਈਵੇਟ ਕਰ ਦਿੱਤਾ ਗਿਆ।
ਹੂੰ
ਉਹਨਾਂ ਦੀ ਪ੍ਰੋਪਰ ਪ੍ਰੈਸ ਕਾਨਫਰੰਸ ਦਾ ਹਿੱਸਾ ਸੀ, ਜਿਸ ਜਦੋਂ ਇਹ ਪੁੱਛਿਆ ਗਿਆ ਕਿ ਜੀ ਇਹ ਕੀ ਇਸ ਕਿਸਮ ਦਾ, ਉਹਨਾਂ ਨੇ ਕਿਹਾ ਜੀ ਸਿੱਖਾਂ ਨਾਲ ਸਾਡੇ ਬੜੇ ਜ਼ਬਰਦਸਤ ਰਾਬਤੇ ਨੇ, ਸਿੱਖਾਂ ਦੀ ਇੱਥੇ ਬੜੀ ਇੱਜ਼ਤ ਹੈ ਔਰ ਤੁਸੀਂ ਦੇਖਦੇ ਹੋ ਵੀ ਜਦੋਂ ਸਿੱਖ ਜ਼ਿਆਰਤ ਲਈ ਆਉਂਦੇ ਨੇ, ਉਹਨਾਂ ਨੂੰ ਕਿਵੇਂ ਮੁਹੱਬਤ ਦੇ ਨਾਲ ਪਾਕਿਸਤਾਨੀ ਲੋਕ ਕਰਦੇ ਨੇ, ਉਹਨਾਂ ਨਾਲ ਸਾਡਾ ਇੱਕ ਖਾਸ ਰਿਸ਼ਤਾ ਹੈ ਔਰ ਇਸ ਕਿਸਮ ਦਾ ਸੋਚਿਆ ਵੀ ਨਹੀਂ ਜਾ ਸਕਦਾ, ਇਹ ਇਹਨਾਂ ਦਾ ਪ੍ਰੋਪੇਗੈਂਡਾ।
ਹੂੰ ਹੂੰ
ਹੁਣ ਜਦੋਂ ਕਿ ਐਟ ਵਾਰ ਹੋਵੋ, ਉਸ ਵੇਲੇ ਈਵਨ ਇਸ ਲੈਵਲ ਦੇ ਦੀ ਸ਼ਖਸੀਅਤ ਦਾ ਇਹ ਪ੍ਰਗਟਾਵਾ, ਇਹ ਇਹਨਾਂ ਨੂੰ ਬਹੁਤ ਤਕਲੀਫ ਦਿੰਦਾ। ਔਰ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਈਵਨ ਇਹ ਸਾਰੇ ਦੇ ਚੱਲਦੇ ਆ ਵੀ ਕਰਤਾਰਪੁਰ ਕੋਰੀਡੋਰ ਨਹੀਂ ਬੰਦ ਕੀਤਾ, ਉਹੀ ਨਹੀਂ ਆਣ ਦਿੰਦੇ ਹੈ।
ਹੂੰ
ਸੋ ਇਹ ਆਪਣੇ ਆਪ ਦੇ ਵਿੱਚ ਉਹਨਾਂ ਦਾ ਝੂਠ ਐਕਸਪੋਜ਼ ਹੋਇਆ। ਔਰ ਇਸੇ ਪੀਰੀਅਡ 'ਚ ਇਹ ਮੰਗ ਵੀ ਉੱਠੀ, ਕਿਉਂਕਿ pakistan ਇਸ ਵੇਲੇ ਜਦੋਂ ਅਸੀਂ ਯੂ ਐਨ ਸਿਕਿਉਰਿਟੀ ਕੌਂਸਲ ਦੀ ਗੱਲ ਕਰਦੇ ਹਾਂ, ਪੰਦਰਾਂ ਮੈਂਬਰ ਨੇ ਉਸ ਦੇ, ਪੰਜ ਉਹਦੇ ਵੀਟੋ ਵੀਲਡਿੰਗ ਮੈਂਬਰ ਨੇ, ਜਿਨ੍ਹਾਂ ਦੇ ਕੋਲ ਵੀਟੋ ਪਾਵਰ ਹੁੰਦੀ ਹੈ, ਜਿਨ੍ਹਾਂ ਦੇ ਵਿੱਚ America, U K, France, China, Russia ਇਹ ਸ਼ਾਮਲ ਨੇ।
ਹੂੰ
ਦਸ ਜਿਹੜੇ ਨੇ ਉਹ ਬਾਕੀ U N security U N General Assembly ਦੇ ਕੁੱਲ ਇੱਕ ਸੌ ਤਰਿਆਨਵੇਂ ਮੈਂਬਰ ਨੇ, ਉਹਨਾਂ ਚੋਂ ਚੁਣੇ ਜਾਂਦੇ ਨੇ ਦੋ ਦੋ ਸਾਲ ਦੇ ਲਈ ਔਰ ਵੀਟੋ ਪਾਵਰ ਨਹੀਂ ਹੁੰਦੀ ਉਹਨਾਂ ਕੋਲ, ਪਰ ਕਿਸੇ ਵੀ ਗੱਲ ਦੇ ਉੱਤੇ ਰੌਲਾ ਗੌਲਾ ਤਾਂ ਉਹ ਪਾ ਸਕਦੇ ਨੇ। ਸੋ pakistan ਇਸ ਵੇਲੇ ਨਾਨ ਵੀਟੋ ਵੀਲਡਿੰਗ ਮੈਂਬਰ ਹੈ ਯੂ ਐਨ ਸਿਕਿਉਰਿਟੀ ਕੌਂਸਲ ਦਾ।
ਅੱਛਾ। ਹੂੰ
ਸੋ ਉਸ ਪੀਰੀਅਡ 'ਚ ਵੀ ਜਦੋਂ ਇਹ ਮਈ ਸੱਤ, ਅੱਠ, ਨੌ ਨੂੰ ਔਰ ਪਹਿਲਗਾਮ ਬਾਈ ਅਪ੍ਰੈਲ ਤੋਂ ਬਾਅਦ ਇਹ ਸਾਰਾ ਚੱਲ ਰਿਹਾ ਸੀ, ਇਹ ਮੰਗ ਉੱਠੀ ਕਿ pakistan ਦੇ ਲਈ ਜੇ ਹੁਣ india ਨੇ ਬਿਲਕੁਲ ਹੀ ਇਹ ਧਾਰੀ ਹੋਈ ਹੈ ਵੀ ਉਹਨੇ pakistan ਦੀ ਸਰਵਾਈਵਲ ਦੇ ਉੱਤੇ ਹੀ ਸਵਾਲੀਆ ਨਿਸ਼ਾਨ ਲਾਇਆ ਹੋਇਆ, ਤੇ pakistan ਖੁੱਲ੍ਹ ਕੇ ਜਿੱਥੇ ਸਿੱਖ ਫੈਕਟਰ ਹੈ ਜਿਹੜਾ ਇੱਕ ਐਜ਼ ਏ ਬਫਰ ਜ਼ੋਨ ਦੀ ਗੱਲ ਅਸੀਂ ਕਰਦੇ ਵੀ ਉਹ ਯੂ ਐਨ ਸਿਕਿਉਰਿਟੀ ਕੌਂਸਲ ਦੇ ਵਿੱਚ ਜਿਹੜਾ ਇਸ ਮੁੱਦੇ ਨੂੰ, ਸਿੱਖਾਂ ਦੇ ਇਸ਼ੂ ਨੂੰ, ਖਾਲਿਸਤਾਨ ਦੇ ਇਸ਼ੂ ਨੂੰ ਚੁੱਕੇ।
ਹੂੰ ਹੂੰ
ਹਾਲਾਂ ਇਸ ਦੇ ਉੱਤੇ ਅਸੀਂ ਹਮੇਸ਼ਾ ਹੀ, ਮੈਂ ਸ਼ਾਇਦ ਅੱਗੇ ਵੀ ਇੱਕ ਵਾਰ ਜ਼ਿਕਰ ਕੀਤਾ ਸੀ ਕਿ ਸ਼ਾਇਦ ਅਫਜ਼ਲ ਹੈਦਰ ਜਿਹੜੇ ਲਾਅ ਮਿਨਿਸਟਰ ਹੈ ਪਰਵੇਜ਼ ਮੁਸ਼ਰਫ ਦੀ ਕੈਬਨਿਟ ਦੇ ਵੇਲੇ ਵੀ, ਹੁਣ ਤਾਂ ਉਹ ਇਸ ਦੁਨੀਆ 'ਚ ਨਹੀਂ ਨੇ, ਉਹ ਅਮਰੀਕਾ ਆਏ ਔਰ ਮੈਨੂੰ ਵੀ ਉਹਨਾਂ ਦੇ ਨਾਲ ਮਿਲਣ ਦਾ ਸਬੱਬ ਹੋਇਆ ਦੋ ਤਿੰਨ ਥਾਵਾਂ ਤੇ। ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਜੇ ਤੁਸੀਂ ਜਿਹੜਾ ਹੈ ਸੱਚਮੁੱਚ ਸਮਝਦੇ ਹੋ ਵੀ pakistan ਦੀ ਸਿਕਿਉਰਿਟੀ, ਮੈਂ ਕਿਹਾ ਜੀ india ਨੇ ਔਰ ਹਿੰਦੂਆਂ ਨੇ ਤਾਂ ਕਦੇ pakistan ਦੀ ਹੋਂਦ ਨੂੰ ਜਿਹੜਾ ਉਹ ਤਸਲੀਮ ਹੀ ਨਹੀਂ ਕੀਤਾ ਉਹ, ਔਰ ਉਹ ਉਹਨਾਂ ਦੇ ਲਗਾਤਾਰਤਾ ਨਾਲ ਤੁਸੀਂ ਉਹਨਾਂ ਦੇ ਜ਼ਿਹਨ 'ਚ ਇਹ ਜਿਹੜਾ ਸੋ ਕਾਲਡ ਅਖੰਡ ਭਾਰਤ ਹੈ ਇਹ ਵੜਿਆ ਹੋਇਆ।
ਹੂੰ
ਤੇ ਮੈਂ ਕਿਹਾ ਕਿ ਬੇਸ਼ੱਕ ਨਿਊਕਲੀਅਰ ਨੇ ਤੁਹਾਨੂੰ ਥੋੜ੍ਹਾ ਸੇਫ ਕੀਤਾ, ਪਰ ਤੁਹਾਡੀ ਸੇਫਟੀ ਬਹੁਤ ਵੱਡੀ, ਸਿੱਖ ਫੈਕਟਰ ਬਹੁਤ ਪਾਵਰਫੁਲ ਫੈਕਟਰ ਹੈ, ਔਰ ਜੇ ਤੁਸੀਂ ਘੱਟੋ ਘੱਟ ਥੋੜ੍ਹਾ ਬਹੁਤ ਸਿੱਖਾਂ ਨੂੰ ਠੁੰਮਣਾ ਦਿਓ ਤੇ ਇਹ ਜਿਹੜਾ ਅਸੀਂ ਤਾਂ ਜੋ ਕਰ ਸਕਾਂਗੇ ਕਰਾਂਗੇ ਹੀ, ਲੇਕਿਨ ਇਹ india ਦੇ ਮੂੰਹ ਤੇ ਵੀ ਚਪੇੜ ਵੱਜਦੀ ਹੈ।
ਹੂੰ
ਤਾਂ ਉਹਨਾਂ ਨੇ ਕਿਹਾ ਜੀ ਗੱਲ ਤੁਹਾਡੀ ਠੀਕ ਹੈ, ਮੈਂ ਜੇ ਨਿੱਜੀ ਮੇਰੇ ਹੋਏ ਬਸ, ਪਰ ਉਹਨਾਂ ਨੇ ਕਿਹਾ ਜੀ ਜਦੋਂ ਹੀ ਅਸੀਂ ਜੇ ਇਹ ਗੱਲ ਕੀਤੀ ਤਾਂ ਉਹਨਾਂ ਨੇ ਬਲੋਚਿਸਤਾਨ ਦਾ ਇਸ਼ੂ ਚੁੱਕ ਲੈਣਾ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਹੈਦਰ ਸਾਹਿਬ, ਉਹ ਤਾਂ ਉਹਨਾਂ ਨੇ ਪਹਿਲਾਂ ਹੀ ਚੁੱਕਿਆ ਹੋਇਆ ਉਸ, ਇਹ ਹਾਲਾਂ ਮੋਦੀ ਦੇ ਆਉਣ ਤੋਂ ਪਹਿਲਾਂ ਦੀ ਗੱਲ ਹੈ ਦੋ ਹਜ਼ਾਰ ਚੌਦਾਂ ਤੋਂ, ਤੇ ਇਹ ਅਸੀਂ ਦੇਖ ਹੀ ਰਹੇ ਹਾਂ ਕਿ ਬਲੋਚਿਸਤਾਨ 'ਚ ਤਾਂ ਉਹਨਾਂ ਨੇ ਕਿਸ ਹੱਦ ਤੱਕ ਬਲੋਚਿਸਤਾਨ ਲਿਬਰੇਸ਼ਨ ਆਰਮੀ ਨੂੰ ਇਕਵਿਪ ਕੀਤਾ ਜਾਂ ਦੂਸਰਾ ਕੀਤਾ।
ਬਿਲਕੁਲ।
ਸੋ ਇਹ pakistan ਦੇ ਨੀਤੀ ਘਾੜਿਆਂ ਨੇ ਦੇਖਣਾ ਵੀ ਉਹਨਾਂ ਨੇ ਕੀ ਕੋਰਸ ਲੈਣਾ, ਪਰ ਅਸੀਂ ਇਹ ਸਮਝਦੇ ਹਾਂ ਵੀ ਉਹ ਆਪਣੀ ਜਿਹੜੀ ਹੈ ਜੇ ਇਸ ਫੈਕਟਰ ਨੂੰ, ਜਿਹੜਾ ਮੈਨੂੰ ਲੱਗਦਾ ਵੀ ਇਸ ਕਨਫਲਿਕਟ 'ਚ ਇਸ ਗੱਲ ਦੀ ਹੋਰ ਸਮਝ ਆਈ ਹੈ, ਇਸ ਵਾਰ ਪਾਕਿਸਤਾਨੀ ਮੀਡੀਆ ਨੇ ਵੀ ਸਿੱਖ ਫੈਕਟਰ ਨੂੰ ਕਾਫੀ ਕਵਰ ਕੀਤਾ ਹੈ, ਪਰ ਕਿਉਂਕਿ ਅਸੀਂ ਜੋ ਵੀ ਮੀਡੀਆ News ਨੇ ਜਾਂ ਉਹਨਾਂ ਤੇ ਸਾਡੀ ਕਮੈਂਟਰੀ ਹੁੰਦੀ ਹੈ, ਔਰ ਅੱਜ ਮੈਂ ਇਹ ਸਟੇਟਮੈਂਟ ਸਾਡੇ ਤੱਕ ਪਹੁੰਚਾਈ ਹੈ, ਕੇਸਰੀ ਲਹਿਰ, ਇਹ ਸਿੱਖ ਆਰਗੇਨਾਈਜੇਸ਼ਨ ਯੂਕੇ ਔਰ ਸਕਾਟਲੈਂਡ ਉਹ ਬੇਸਡ ਹੈ, ਉਹਨਾਂ ਨੇ pakistan ਨੂੰ ਇਹ ਅਰਜ਼ ਕੀਤਾ ਕਿ ਵੀ ਉਹ ਯੂ ਐਨ ਰੈਫਰੈਂਡਮ ਜਿਹੜਾ ਹੈ ਪੰਜਾਬ ਦੇ ਵਿੱਚ ਕਰਵਾਉਣ ਦੀ, ਪੰਜਾਬ ਦੀ ਆਜ਼ਾਦੀ ਦਾ ਇਸ ਨੂੰ ਨੂੰ ਹਮਾਇਤ ਕਰਨ, ਔਰ ਉਹਨਾਂ ਨੇ ਬੈਟਰ ਅਪਰੋਚ ਲਈ ਹੈ।
ਹੂੰ ਹੂੰ ਹੂੰ
ਉਹਨਾਂ ਨੇ ਇਹ ਓਪਨ ਲੈਟਰ ਰਾਦਰ ਸਰਦਾਰ ਰਮੇਸ਼ ਸਿੰਘ ਅਰੋੜਾ, ਜਿਹੜਾ ਕਿ pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰੈਜ਼ੀਡੈਂਟ ਵੀ ਹੈ ਔਰ ਮਰੀਅਮ ਨਵਾਜ਼ ਦੀ ਕੈਬਨਿਟ ਦੇ ਵਿੱਚ ਮਾਈਨੋਰਿਟੀ ਮਿਨਿਸਟਰ ਵੀ ਹੈ, ਉਹਨਾਂ ਨੂੰ ਇਹ ਐਡਰੈਸ ਕੀਤਾ। ਉਹਨਾਂ ਨੇ ਕਿਹਾ ਕਿ ਵੀ ਅਰਜ਼ ਕੀਤਾ ਉਹਨਾਂ ਨੂੰ ਕਿ to use his position to request that the government of Pakistan formally support a United Nations led binding referendum on the independence of Indian occupied Punjab.
ਹੂੰ
ਸੋ ਮੈਨੂੰ ਲੱਗਦਾ ਵੀ ਇਹ ਅਪਰੋਚ ਜ਼ਿਆਦਾ ਬਿਹਤਰ ਹੈ, ਕਿਉਂਕਿ ਚਲੋ ਇੰਟਰਨੈਸ਼ਨਲੀ ਸਿੱਖ ਕਮਿਊਨਿਟੀ pakistan ਵੱਲ ਹਮਦਰਦੀ ਨਾਲ ਦੇਖਦੀ ਹੈ, ਸਾਡੇ ਗੁਰਧਾਮ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਉਹਨਾਂ ਦੀ ਬਹੁਤ ਚੰਗੇ ਢੰਗ ਨਾਲ ਔਰ ਬਾਕੀ ਗੁਰਦੁਆਰਿਆਂ ਦੀ ਦੇਖਭਾਲ ਹੋ ਰਹੀ ਹੈ।
ਹੂੰ
ਪਰ ਜੇ ਇਹ ਮੰਗ pakistan ਦੇ ਸਿੱਖਾਂ ਵੱਲੋਂ ਆਉਂਦੀ ਹੈ ਔਰ pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਜਾਂ ਉਹਨਾਂ ਵੱਲੋਂ ਆਉਂਦੀ ਹੈ, ਤੇ ਸ਼ਾਇਦ ਇਸ ਦੇ ਵਿੱਚ ਜ਼ਿਆਦਾ ਵੇਟ ਹੋਏਗਾ ਕਿ ਉਹ ਐਜ਼ ਏ ਪਾਕਿਸਤਾਨੀ ਸਿੱਖ ਮਹਿਸੂਸ ਕਰਦੇ ਨੇ ਕਿ ਭਾਈ ਉਹਨਾਂ ਦੇ ਗੁਰਧਾਮ ਜਿਹੜੇ ਨੇ ਉਹ ਸੇਫ ਨਹੀਂ ਨੇ, ਦੂਸਰੇ ਪਾਸੇ ਦਰਬਾਰ ਸਾਹਿਬ ਔਰ ਦੂਸਰੇ ਜਿਵੇਂ ਕਰ ਰਹੇ ਨੇ, ਔਰ ਸਿੱਖ ਕਿਉਂਕਿ ਬਤੌਰੇ ਸਿੱਖ ਉਹ ਆਪਣੀ ਹਕੂਮਤ ਨੂੰ ਕਹਿ ਸਕਦੇ ਨੇ ਕਿ ਭਾਈ ਤੁਸੀਂ ਜਿਹੜਾ ਹੈ ਉਹ ਇਸ ਸਾਰੇ ਦੀ ਖੁੱਲ੍ਹ ਕੇ ਜਿਹੜਾ ਉਹ ਹਮਾਇਤ ਕਰੋ।
ਹੂੰ
ਔਰ ਉਹਨਾਂ ਨੇ ਇਸ ਲੈਟਰ ਦੇ ਵਿੱਚ ਇਹ ਕਿਹਾ ਕਿ ਵੀ ਅਸੀਂ ਜਿਹੜਾ ਸੈਲਫ ਡਿਟਰਮੀਨੇਸ਼ਨ ਫਾਰ ਪੰਜਾਬ ਜਿਹੜਾ ਇਸ ਦੀ ਮੰਗ ਕਰਦੇ ਹਾਂ, ਔਰ ਇਹ under international law such a referendum, ਉਹਦੇ 'ਚ ਉਹਨਾਂ ਨੇ ਕਿਹਾ ਵੀ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਇਹ ਸਿਰਫ ਸਿੱਖਾਂ ਦੇ ਲਈ ਹੈ, ਜਿਹੜੇ ਵੀ ਪੰਜਾਬ ਦੇ ਰੈਜ਼ੀਡੈਂਟ ਨੇ regardless of religion and background, ਉਹ ਇਸ ਰੈਫਰੈਂਡਮ ਦਾ ਹਿੱਸਾ ਹੋ ਸਕਦੇ ਨੇ, ਯੂ ਐਨ ਸਪਾਂਸਰਡ ਹੋਏ ਪੰਜਾਬ ਦੇ ਵਿੱਚ ਕਰਵਾਇਆ ਜਾਏ।
ਹੂੰ
ਫਿਰ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਚੁੱਕਿਆ ਹੈ ਸਿੱਖ ਐਕਟਿਵਿਸਟ ਦੇ ਖਿਲਾਫ, ਜਿਹਦੇ ਥੱਲੇ ਹਰਦੀਪ ਸਿੰਘ ਨਿੱਜਰ, ਦੀ ਸ਼ਹਾਦਤ ਕੈਨੇਡਾ 'ਚ ਹੁੰਦੀ ਹੈ, ਅਵਤਾਰ ਸਿੰਘ ਖੰਡਾ ਦੀ ਯੂਨਾਈਟਿਡ ਕਿੰਗਡਮ 'ਚ ਹੁੰਦੀ ਹੈ ਵੀਹ ਸੌ ਤੇਈ 'ਚ ਔਰ ਪਰਮਜੀਤ ਸਿੰਘ ਪੰਜਵੜ ਦੀ ਲਾਹੌਰ 'ਚ ਹੁੰਦੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਵੀ these assassinations have caused deep alarm within the Sikh and Punjabi communities globally, ਔਰ ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਗਵਰਨਮੈਂਟ ਆਫ pakistan ਤੋਂ ਕਿ publicly back a U N facilitated referendum on Punjab's future.
ਹੂੰ
ਇਸ ਨੂੰ ਦੀ ਤੁਸੀਂ ਹਮਾਇਤ ਕਰੋ। Demand international investigations into the killing of Sikh activist. ਇਹ ਵੀ ਮੰਗ ਕੀਤੀ ਜਾ ਸਕਦੀ ਹੈ ਕਿ ਭਾਈ ਪੋਲੀਟੀਕਲੀ ਜਿਹੜਾ ਉਹ ਜਿਹੜੇ ਸ਼ਾਂਤਮਈ ਢੰਗ ਨਾਲ ਆਪਣੀ ਮੰਗ ਕਹਿਣ ਦਾ, ਉਹ ਤਾਂ ਯੂ ਐਨ ਚਾਰਟਰ ਹੈ, right of self determination, international law ਵੀ ਤੁਹਾਨੂੰ ਹੱਕ ਦਿੰਦਾ ਹੈ।
ਹੂੰ
Protect those engaging in peaceful political activity. ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਵੀ ਅਸੀਂ ਕੇਸਰੀ ਲਹਿਰ ਯੂਕੇ, ਕੇਸਰੀ ਲਹਿਰ Scotland stand ready to work with global partners to ensure that the voices of the Punjabi people are heard through democratic and lawful means.
ਹੂੰ
ਸੋ ਅਸੀਂ ਇਹ ਪਾਕਿਸਤਾਨੀ ਹਕੂਮਤ ਔਰ opinion maker, law maker, decision maker ਜਿਹੜੇ ਸਾਡੇ ਇਸ ਪ੍ਰੋਗਰਾਮ ਨਾਲ ਵੀ ਜੁੜੇ ਹੋਏ ਨੇ, ਵੱਡੀ ਗਿਣਤੀ 'ਚ ਸਾਡੇ ਪਾਕਿਸਤਾਨੀ ਭੈਣ ਭਰਾ ਸਾਨੂੰ ਹੌਸਲਾ ਵੀ ਦਿੰਦੇ ਨੇ।
ਬਿਲਕੁਲ। ਹੂੰ
ਪਰ ਮੈਂ ਸਮਝਦਾ ਵੀ ਕੁਝ ਮੌਕੇ ਹੁੰਦੇ ਨੇ ਜਿਹਦੇ 'ਚ ਭਾਵੇਂ ਦੇਖਣ ਨੂੰ ਇਹ ਜਿਹੜਾ ਉਹ ਟਫ ਲੱਗਦਾ ਹੋਏ, ਲੇਕਿਨ ਕਈ ਵਾਰ ਕੋਈ ਲਿਆ ਗਿਆ ਫੈਸਲਾ ਲੌਂਗ ਟਰਮ ਜਿਹੜਾ ਉਹ ਉਹਦੇ ਫਾਇਦਾ ਹੀ ਹੁੰਦੇ ਨੇ। ਸੋ ਇਹ ਪਾਕਿਸਤਾਨੀ ਹਕੂਮਤ ਜਾਂ ਉਹਨਾਂ ਦੇ opinion maker, law maker, decision maker, ਖਾਸ ਤੌਰ ਤੇ ਐਸਟੈਬਲਿਸ਼ਮੈਂਟ, ਪਾਕਿਸਤਾਨੀ ਫੌਜ ਇਹ ਜ਼ਰੂਰ ਦੇਖੇ ਕਿ ਭਾਈ ਆਲਰੇਡੀ india ਤਾਂ ਚਾ ਜਿਹਨੂੰ ਕਹਿੰਦੇ ਨੇ ਚਾਰੋਂ ਚੌਂਟੇ ਚੁੱਕ ਕੇ pakistan ਦੇ ਪਿੱਛੇ ਪਿਆ ਹੋਇਆ, ਦਹਿਸ਼ਤਗਰਦੀ ਵੀ ਕਰਵਾ ਰਹੇ ਨੇ, ਬਲੋਚਿਸਤਾਨ 'ਚ ਵੀ ਦਹਿਸ਼ਤਗਰਦੀ, ਖੈਬਰ ਪਖਤੂਨਖਵਾ 'ਚ ਵੀ, ਵਿਦਇਨ ਵੀ, ਇੰਟਰਨੈਸ਼ਨਲੀ ਜਿਹੜਾ ਉਹ ਵਰਲਡ ਬੈਂਕ ਦਾ ਲੋਨ ਮਿਲਦਾ ਤਾਂ india ਦਾ ਜ਼ੋਰ ਲੱਗਾ ਹੋਇਆ ਕਿ ਵਾਪਸ ਗ੍ਰੇ ਲਿਸਟ 'ਚ pakistan ਨੂੰ ਲਿਆਂਦਾ ਜਾਏ।
ਹੂੰ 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 ਹੂੰ
ਮੁਸਲਮਾਨ ਮੁਲਕਾਂ 'ਚ ਜਾ ਕੇ ਜਿਹੜੇ ਨੇ ਉਹ ਰੈਂਟਾਂ ਮੁਸਲਮਾਨਾਂ ਤੋਂ ਕਿਸ ਕਿਸਮ ਦਾ ਓਵੈਸੀ ਵਰਗਿਆਂ ਤੋਂ ਕਰਵਾ ਰਹੇ ਨੇ।
ਅੱਛਾ।
ਸੋ ਸਿੱਖ ਜੇ ਔਰ ਅਸੀਂ ਸਮਝਦੇ ਹਾਂ ਵੀ D G I S P R ਉਹਨਾਂ ਦੀ ਬੜੀ welcome ਹੈ ਸਟੇਟਮੈਂਟ ਕਿ ਵੀ ਜਿੱਥੇ ਸਿੱਖਾਂ ਲਈ ਇੱਕ ਖਾਸ ਰੁਤਬਾ ਹੈ, ਇਵੇਂ ਹੀ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਭਾਈ ਠੀਕ ਹੈ, ਸੰਤਾਲੀ ਦੇ ਦੌਰ ਦੀ ਲੀਡਰਸ਼ਿਪ ਨੇ ਉਸ ਵੇਲੇ ਕੀ ਫੈਸਲਾ ਲਿਆ, ਪਰ ਇਸ ਸਤੱਤਰ ਸਾਲ ਦੇ ਤਜਰਬੇ ਤੋਂ ਬਾਅਦ ਘੱਟੋ ਘੱਟ ਉਸ ਤਬਕੇ ਦੇ ਸਿੱਖਾਂ ਨੂੰ ਵੀ ਅਹਿਸਾਸ ਹੋ ਗਿਆ ਕਿ ਭਾਈ ਕਿਹਨਾਂ ਨਾਲ ਸਾਡਾ ਵਾਹ ਪਿਆ।
ਹੂੰ ਵਾਹ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.